ਸੁਨੇਹਾ ਲੈ ਕੇ, ਦੇਸ਼ ਦੀਆਂ ਦੇਵੀਆਂ ਦੇ ਦਿਲਾਂ ਦਾ ਦਰਦ ਲੈ ਕੇ ਹਿੰਦੁਸਤਾਨ ਦੇ ਵਾਸੀ ਸੋਚਾਂ ਸੋਚਦੇ ਜਾ ਰਹੇ ਨੇ ਕਿ ਸਾਡੇ ਦੇਸ਼ ਵਿੱਚ ਕਿੰਨੀ ਬੇਇਨਸਾਫੀ ਹੋ ਰਹੀ ਹੈ, ਗਰੀਬ ਲੋਕਾਂ ਨਾਲ ਕਿੰਨਾ ਧੱਕਾ ਹੋ ਰਿਹਾ ਹੈ। ਕਮਾਈ ਕੋਈ ਕਰਦਾ ਹੈ, ਲੁੱਟਦਾ ਕੋਈ ਹੈ, ਕਮਾਉਣ ਵਾਲਾ ਕੋਈ ਹੈ, ਖਾਣ ਵਾਲਾ ਕੋਈ ਹੈ, ਗਰੀਬ ਦਾ ਦਰਦ ਵੰਡਾਉਣ ਵਾਲਾ ਕੋਈ ਬਾਦਸ਼ਾਹ ਕਿਸੇ ਨੂੰ ਨਜ਼ਰ ਨਹੀਂ ਆ ਰਿਹਾ। ਸਿੱਖ ਇਹ ਚਾਰਾ ਕਰ ਤੇ ਰਹੇ ਨੇ, ਪਰ ਸਰਕਾਰ ਸਿੱਖਾਂ ਦੀ ਪੇਸ਼ ਨਹੀਂ ਜਾਣ ਦੇ ਰਹੀ। ਇਹ ਤੁਰੇ ਜਾ ਰਹੇ ਨੇ ਜੰਗਲ ਦੇ ਵਿੱਚ ਦੀ, ਇਹ ਲੱਭਦੇ ਫਿਰਦੇ ਨੇ ਇਹ ਕਿੱਥੇ ਕੋਈ ਖਾਲਸਾ ਲੱਭੇ, ਉਸ ਨੂੰ ਅਸੀਂ ਇਹ ਸੁਨੇਹਾ ਜਿਹੜਾ ਇਹ ਜਾ ਕੇ ਪਹੁੰਚਾ ਦਈਏ। ਇਹਨਾਂ ਨੂੰ ਲੱਭਦਿਆਂ ਲੱਭਦਿਆਂ, ਇਹਨਾਂ ਨੂੰ ਫਿਰਦਿਆਂ ਫਿਰਦਿਆਂ ਸਰਦਾਰ ਜੱਸਾ ਸਿੰਘ ਰਾਮਗੜੀਏ ਦਾ ਜਥਾ ਇੱਕ ਜੰਗਲ ਵਿੱਚ ਮਿਲਿਆ। ਇਹਨਾਂ ਨੇ ਉਹ ਜਥੇ ਦੇ ਸਾਹਮਣੇ ਹੱਥ ਜੋੜ ਕੇ ਗਲ ਪੱਲਾ ਪਾ ਕੇ ਆਖਿਆ, ਖਾਲਸਾ ਜੀ, ਹਿੰਦੁਸਤਾਨ ਦੀ ਵੀਹ ਹਜ਼ਾਰ ਲੜਕੀ ਅਬਦਾਲੀ ਬੰਨ੍ਹ ਕੇ ਲਈ ਜਾ ਰਿਹਾ ਹੈ। ਹਿੰਦੁਸਤਾਨ ਦੀਆਂ ਲੜਕੀਆਂ ਰੋਂਦੀਆਂ ਕੁਰਲਾਂਦੀਆਂ ਜਾ ਰਹੀਆਂ ਨੇ, ਅੰਧਾੜੀਏ ਮੁੰਡੇ, ਬੇਦੋਸ਼ ਕੁੜੀਆਂ, ਸੀਤਾ ਜਿਹੀਆਂ ਦੇਵੀਆਂ, ਜਿਨ੍ਹਾਂ ਦੀ ਇੱਜ਼ਤ ਦੁਰਾਨੀ ਸਿਪਾਹੀਆਂ ਦੇ ਹੱਥ ਵਿੱਚ ਹੈ, ਜਿਨ੍ਹਾਂ ਦੀ ਇੱਜ਼ਤ ਦਾ ਹੋਰ ਕੋਈ ਵਾਲੀ ਵਾਰਸ ਨਹੀਂ, ਉਹ ਰੋ ਰਹੀਆਂ ਸਨ, ਉਹ ਕਹਿ ਰਹੀਆਂ ਸਨ, ਉਹ ਹਾੜੇ ਪਾ ਰਹੀਆਂ ਸਨ ਕਿ ਇਹ ਸਾਡੀ ਗੱਲ ਕਿਤੇ ਖਾਲਸੇ ਨੂੰ ਪਹੁੰਚਾ ਦਿਓ। ਜਿਵੇਂ ਜਿਵੇਂ ਸਿੰਘਾਂ ਵਿੱਚ ਇਹ ਗੱਲ ਕਰ ਰਹੇ ਸਨ ਰਾਹੀ, ਸਿੰਘਾਂ ਵਿੱਚ ਰੋਹ ਆਉਂਦਾ ਜਾ ਰਿਹਾ ਸੀ, ਸਿੰਘਾਂ ਦੀ ਅਣਖ ਠਾਠਾਂ ਮਾਰਦੀ ਆ ਰਹੀ ਸੀ, ਸਿੰਘ ਗੁੱਸੇ ਵਿੱਚ ਆਉਂਦੇ ਜਾ ਰਹੇ ਸਨ। ਖਾਲਸਾ ਕਲਗੀਆਂ ਵਾਲੇ ਨੇ ਪਰਉਪਕਾਰ ਦੀ ਖਾਤਰ ਹੀ ਪੈਦਾ ਕੀਤਾ ਹੈ। ਜਦੋਂ ਸੁਣੀ ਸਿੰਘਾਂ ਦੇ ਜਥੇਦਾਰ ਨੇ ਇਹ ਗੱਲ, ਉਹਨੇ ਆਪਣੇ ਜਥੇ ਵਿੱਚ ਖਲੋ ਕੇ ਆਖਿਆ, ਖਾਲਸਾ ਜੀ, ਹੁਣ ਤਿਆਰੀ ਕਰੋ, ਲੰਗਰ ਦਾ ਪ੍ਰਬੰਧ ਉੱਥੇ ਹੋਵੇਗਾ ਜਿੱਥੇ ਹਿੰਦੁਸਤਾਨ ਦੀਆਂ ਦੇਵੀਆਂ ਦੀ ਅਸੀਂ ਇੱਜ਼ਤ ਦੁਰਾਨੀ ਸਿਪਾਹੀਆਂ ਤੋਂ ਬਚਾਵਾਂਗੇ। ਜਿੰਨਾ ਚਿਰ ਖਾਲਸਾ ਜਿਉਂਦਾ ਹੈ, ਓਨਾ ਚਿਰ ਗਰੀਬ ਦੀ ਇੱਜ਼ਤ ਵੱਲ ਕੋਈ ਨਹੀਂ ਵੇਖ ਸਕਦਾ। ਸਿੰਘਾਂ ਦੇ ਜਥੇਦਾਰ ਨੇ ਜਿਵੇਂ ਉਸ ਵੇਲੇ ਖਾਲਸੇ ਨੂੰ ਸੰਬੋਧਨ ਕਰਕੇ ਵੰਗਾਰਿਆ, ਉਸ ਦਾ ਵੇਰਵਾ ਮੇਰੇ ਸਾਥੀ ਐਉਂ ਕਰ ਰਹੇ ਨੇ।
ਜੱਸਾ ਸਿੰਘ ਸੂਰੇ ਨੇ ਜੰਗਲਾਂ ਵਿੱਚ ਇਕੱਠ ਬੁਲਾ ਕੇ ਸਭ ਮਰਦ ਦਲੇਰਾਂ ਨੂੰ ਆਖਿਆ ਇਉਂ ਜੋਸ਼ ਵਿੱਚ ਆ ਕੇ,
ਕੋਈ ਮੁੜ ਕੇ ਆਵੇ ਨਾ, ਐਸੀ ਠੱਲ ਤੇਗ ਨਾਲ ਪਾਈਏ, ਹਠ ਕਰ ਲੋ ਸੂਰਮਿਓ, ਖਾਣਾ ਅਣਖ ਵਿਆਹ ਕੇ ਖਾਈਏ।
ਇਤਿਹਾਸ ਵਿਚਾਰ ਲਵੋ, ਕੀ ਭਗਵਾਨ ਕ੍ਰਿਸ਼ਨ ਨਹੀਂ ਲੜਿਆ ਰਾਵਣ ਦੀ ਲੰਕਾ ਤੇ, ਕਿਵੇਂ ਕੜਕ ਰਾਮ ਦਾ ਚੜ੍ਹਿਆ।
ਜੋ ਝੂਠਾ ਦੀਨੀ ਹੈ, ਜੋ ਝੂਠਾ ਦੀਨੀ ਹੈ, ਉਸ ਦੇ ਕਿਲੇ ਕੁਫਰ ਦੇ ਢਾਈਏ। ਸਿੰਘੋ ਜੇ ਜਿਉਣਾ ਜੇ, ਆਵੋ ਜਾਂਦੀ ਇੱਜ਼ਤ ਬਚਾਈਏ।
ਜੇ ਅਬਲਾ ਹਿੰਦ ਦੀਆਂ ਹੁਣ ਵੀ ਲੈ ਦੇ ਮਨ ਦੁਰਾਨੀ, ਰਹਿ ਯਾਦ ਕੇ ਲੋਕਾਂ ਨੇ ਕਰਨੀ ਸਿੱਖ ਪੰਥ ਦੀ ਹਾਨੀ।
ਇੱਥੇ ਸਿੰਘ ਵਸਦੇ ਨੇ, ਆਵੋ ਵੈਰੀ ਨੂੰ ਸਮਝਾਈਏ। ਹਠ ਕਰ ਲੋ ਸੂਰਮਿਓ, ਖਾਣਾ ਅਣਖ ਵਿਆਹ ਕੇ ਖਾਈਏ।
ਸੌਂ ਗਈ ਐ ਅਣਖ ਕਿਉਂ, ਕਿਉਂ ਨਾ ਖੂਨ ਉਬਾਲਾ ਖਾਵੇ? ਦੁਖੀਆਂ ਲਈ ਮਰਨ ਵਾਲਾ ਕਿਉਂ ਨਾ ਪੰਥ ਧਰਮ ਲਈ ਜਾਵੇ?
ਬੇਟੈਮੇ ਪਹੁੰਚ ਪਈਏ, ਨੇੜੇ ਰਹਿਣ ਨਾ ਚੰਦ ਵਿਖਾਈਏ। ਸਿੰਧੋ ਜੇ ਜੂਣਾ ਜੇ, ਆਵੋ ਜਾਂਦੀ ਇੱਜ਼ਤ ਬਚਾਈਏ।
ਚੱਲ ਪੰਥ ਦੇ ਬਾਨੀ ਨੇ ਸਿੱਖੀ ਜਾਤ ਪਾਤ ਬਿਨ ਟੋਲੀ, ਰਾਜੇ ਰਜਵਾੜਿਆਂ ਨੇ ਬੋਲੀ ਆਪੋ ਆਪਣੀ ਬੋਲੀ।
ਗੁਰਾ ਸਿੰਘ ਵੰਗਾਰੇ ਸੀ, ਕੱਲਿਓ ਸਵਾ ਲੱਖ ਨੂੰ ਢਾਈਏ, ਕੱਲਿਓ ਸਵਾ ਲੱਖ ਨੂੰ ਢਾਈਏ। ਹਠ ਕਰ ਲੋ ਖਾਲਸਿਓ, ਖਾਣਾ ਅਣਖ ਵਿਆਹ ਕੇ ਖਾਈਏ।
ਬੰਦਾ ਸਿੰਘ ਜੋਧੇ ਨੇ ਦੱਸਿਆ ਅਣਖ ਵਾਸਤੇ ਲੜਨਾ, ਜੋ ਵਾਅਦੇ ਕਰਦੇ ਸੀ ਦੱਸਿਆ ਛਾਤੀ ਉੱਤੇ ਚੜਨਾ।
ਲੈਂਦੇ ਤੋਂ ਚੜ੍ਹਦੇ ਨੂੰ, ਲੈਂਦੇ ਤੋਂ ਚੜ੍ਹਦੇ ਨੂੰ, ਸਿੰਘੋ ਉਲਟੀ ਗੰਗਾ ਵਗਾਈਏ। ਸਿੰਘੋ ਜੇ ਜੂਣਾ ਜੇ, ਆਵੋ ਜਾਂਦੀ ਇੱਜ਼ਤ ਬਚਾਈਏ।
ਫੜ ਲਓ ਵਿਦੇਸ਼ੀ ਨੂੰ, ਵਾਧੇ ਕੁੱਤਾ ਕਾਬਲੀ ਕਰਦਾ। ਭਾਰਤ ਦੇ ਭਲੇ ਲਈ ਗੁੱਡੀਏ ਸਾਨ ਅੰਗੂਰੀ ਚਰਦਾ।
ਕੋਈ ਅੰਦਰ ਝਾਕੇ ਨਾ, ਐਸੀ ਨੱਥ ਜਵੇ ਦੀ ਪਾਈਏ। ਹਠ ਕਰ ਲੋ ਸੂਰਮਿਓ, ਖਾਣਾ ਅਣਖ ਵਿਆਹ ਕੇ ਖਾਈਏ।
ਅਰਦਾਸਾਂ ਸੋਧ ਤੁਰੋ, ਤੁਰ ਪੋ ਚੋਟ ਨਗਾਰੇ ਲਾ ਕੇ, ਲਓ ਪੱਥੇ ਤੀਰਾਂ ਦੇ, ਤੁਰੀਏ ਤੀਰ ਕਮਾਨ ਚੜਾ ਕੇ।
ਚੱਲੀ ਕਿਸਮਤ ਨੂੰ ਸਿੰਘੋ ਤੇਗ ਨਾਲ ਚਮਕਾਈਏ। ਸਿੰਘੋ ਜੇ ਜੂਣਾ ਜੇ, ਆਵੋ ਜਾਂਦੀ ਇੱਜ਼ਤ ਬਚਾਈਏ।
ਸਤਿਗੁਰ ਸਿਮਰ ਲਏ ਚਾਲੀ ਮੁਕਤੇ ਪੰਜ ਪਿਆਰੇ, ਲਿਆ ਸਿਮਰ ਸ਼ਹੀਦਾਂ ਨੂੰ, ਚੁਣਵੇਂ ਭਗਤ ਨਵਾਜੇ ਸਾਰੇ।
ਇਸ ਗੱਲ ਤੇ ਡਟ ਜਾਈਏ, ਮਰੀਏ ਪੈਰ ਨਾ ਪਿੱਛੇ ਹਟਾਈਏ। ਸਿੰਘੋ ਜੇ ਜੂਣਾ ਜੇ,
ਆਵੋ ਜਾਂਦੀ ਇੱਜ਼ਤ ਬਚਾਈਏ।